ਮੱਖਣ ਸਿੰਘ ਮੇਰਾ ਨਾਂ ਜੀ। ਮੈਂ ਲਿਆ ਸੀਗਾ ਲੋਨ DHFL ਤੋਂ ਜੀ, ਤੇ ਉਹ ਮੈਂ ਪੈਸੇ ਭਰਦਾ ਰਿਹਾ ਵਾਹਵਾ ਚਿਰ, ਤੇ ਮੇਰਾ 12-13 ਲੱਖ ਭਰਿਆ ਗਿਆ, ਤੇ ਹੁਣ ਦੂਜੀ ਕੰਪਨੀ ਸ਼ਿਫਟ ਕਰ ਦਿੱਤਾ ਗਿਆ, ਤੇ ਇਹ ਮੇਰਾ 12-13 ਲੱਖ ਹੀ ਹੋਰ ਕੱਢੀ ਬੈਠੇ, ਡਬਲ ਕਰ ਦਿੱਤਾ ਇਹਨਾਂ ਨੇ।
ਜਦੋਂ ਸ਼ਿਫਟ ਕੀਤਾ, ਤੁਹਾਡੇ ਬਾਰੇ ਪੁੱਛਿਆ ਸੀ ਕਿਸੇ ਨੇ?
ਨਹੀਂ ਜੀ ਨਹੀਂ, ਸਾਡੇ ਕੋਲ ਕੁਝ ਨਹੀਂ ਪੁੱਛਿਆ ਸਾਡੇ ਤੋਂ।
ਕੋਈ ਨੋਟਿਸ ਵਗੈਰਾ ਕੋਈ ਦਿੱਤਾ ਤੁਹਾਨੂੰ?
ਨਾ ਜੀ, ਨਵੇਂ ਸਿਰੇ।
ਪਹਿਲਾਂ ਤੁਹਾਡਾ ਕਿਹੜੇ ਬੈਂਕ 'ਚ ਲੋਨ ਸੀ?
DHFL 'ਚ ਸੀਗਾ ਪਹਿਲਾਂ ਕੰਪਨੀ 'ਚ।
ਹੁਣ ਕਿਹੜੇ ਬੈਂਕ ਦੇ ਵਿੱਚ ਕੀਤਾ?
ਹੁਣ ਦੁਬਾਰਾ ਇਹਨਾਂ ਨੇ ਕਰਤਾ ਪੀਰਾਮਲ 'ਚ ਜੀ, ਪੀਰਾਮਲ ਕੰਪਨੀ ਦੇ ਵਿੱਚ।
ਤੁਹਾਡੀ ਪਰਮਿਸ਼ਨ ਤੋਂ ਬਿਨਾਂ ਕੀਤਾ ਜੀ?
ਨਹੀਂ, ਮੇਰੀ ਪਰਮਿਸ਼ਨ ਨਾਲ ਨਹੀਂ ਹੋਇਆ ਜੀ।
ਹੁਣ ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਕੀ ਕੀਤਾ ਜਾਂਦਾ?
ਹੁਣ ਸਾਡਾ ਪੈਸੇ ਬਥੇਰੇ ਭਰਤੇ ਜੀ ਇਹਨੇ, ਮੈਂ ਨਹੀਂ ਭਰਨ ਜੋਗਾ ਜੀ ਹੁਣ। ਸਾਡੀ ਮੰਗ ਇਹ ਆ ਜੀ, ਮੈਂ ਪੈਸੇ ਸਾਰੇ ਇਹਨਾਂ ਦੇ ਭਰ ਚੁੱਕਾ, ਤੇ ਮੇਰਾ ਜਿਹੜਾ ਉਹ ਕੁਰਕੀ ਕਰਦੇ, ਨੋਟਿਸ ਲਾਉਂਦੇ ਆ, ਕਬਜ਼ਾ ਕਰਦੇ ਆ, ਇਹ ਨਜਾਇਜ਼ ਆ, ਮੈਨੂੰ ਠੀਕ ਨਹੀਂ ਲੱਗਦਾ ਇਹ। ਮੈਂ ਵਿਰੋਧ ਕਰੂੰਗਾ ਇਹਨਾਂ ਦਾ।
ਹਾਂਜੀ, ਮੈਂ ਕਾਕਾ ਸਿੰਘ, ਪੰਜਾਬ ਖੇਤ ਮਜ਼ਦੂਰ ਯੂਨੀਅਨ ਬਲਾਕ ਪ੍ਰਧਾਨ ਜੀ। ਮਾਮਲਾ ਇਹ ਆਪਣਾ ਮੁਕਤਸਰ ਤੋਂ ਆ ਜੀ। ਸਾਡਾ ਮੱਖਣ ਸਿੰਘ ਵੀਰ ਆ, ਜੋ ਇੱਕ ਪਿਛਲੇ ਸਮੇਂ 'ਚ ਮੁਲਾਜ਼ਮ ਹੁੰਦਾ ਸੀਗਾ, ਪਰ ਅੱਜ ਉਹ ਰਿਟਾਇਰਮੈਂਟ ਤੇ ਆ। ਇਹਨੇ ਆਪਦੇ ਕੁਛ ਘਰ ਦੀਆਂ ਲੋੜਾਂ ਤੇ ਜ਼ਰੂਰਤਾਂ ਵਾਸਤੇ ਕੁਛ ਕੰਪਨੀ ਤੋਂ ਕਰਜ਼ਾ ਚੱਕਿਆ ਸੀ, ਪਰ ਉਹ ਕਰਜ਼ਾ ਇਹਨਾਂ ਦੇ ਜਿੰਨੀ ਪਰਿਵਾਰ 'ਚ ਡੇਗਾ ਪੈ ਗਿਆ ਕਿ ਇਹਨਾਂ ਦੇ ਘਰ ਵਾਲੀ ਦੀ ਬਹੁਤ ਲੰਮਾ ਸਮਾਂ ਬਿਮਾਰ ਰਹੀ, ਉਹ ਸਾਰਾ ਦਾ ਸਾਰਾ ਪੈਸਾ ਜਿਹੜਾ ਇਸ ਦੇ ਘਰ ਵਾਲੀ ਤੇ ਲੱਗ ਗਿਆ। ਇਹਨਾਂ ਨੇ ਹੋਰ ਰਿਸ਼ਤੇਦਾਰਾਂ ਤੋਂ ਵੀ ਮੰਗ ਮੰਗਾ ਕੇ ਵੀ ਬਹੁਤ ਉਹ 'ਤੇ ਖਰਚਾ ਕੀਤਾ, ਪਰ ਉਹ ਇਹਨਾਂ ਦੇ ਘਰ ਵਾਲੀ ਵੀ ਨਹੀਂ ਬਚ ਸਕੀ, ਜਿਹਦਾ ਕਾਰਨ ਕਰਕੇ ਕੁਝ ਸਮਾਂ ਉਹਨਾਂ ਤੋਂ ਕਿਸ਼ਤਾਂ ਨਹੀਂ ਭਰੀਆਂ ਗਈਆਂ। ਪਰ ਅੱਜ ਉਹ ਜਿਹੜੀਆਂ ਕੰਪਨੀਆਂ ਨੇ, ਪਹਿਲੀ ਤਾਂ ਵੱਡੀ ਗੱਲ ਹੈ ਵੀ ਇਹਨਾਂ ਨੇ ਜਿਹੜੀ ਕੰਪਨੀ ਤੋਂ ਕਰਜ਼ਾ ਚੱਕਿਆ ਸੀ, ਉਸ ਕੰਪਨੀ ਵਾਲਿਆਂ ਨੇ ਇਹਨਾਂ ਨੂੰ ਦੁਬਾਰੇ ਮੰਨ ਲਓ ਕਰਜ਼ਾ ਦੇਣ ਵਾਸਤੇ ਹੋਰ ਪੁੱਛ ਦੱਸ ਨਹੀਂ ਕੀਤੀ। ਜਾਣੀ ਇਹਨਾਂ ਨੇ ਰਿਪੀਟ ਆਪ ਹੀ ਕਰਤਾ, ਉਹਨਾਂ ਨੇ ਇਹਨੂੰ ਨਵਾਂ ਦੁਬਾਰੇ ਕਰਜ਼ਾ ਹੋਰ ਦੇਤਾ। ਜਾਣੀ ਪਹਿਲੀ ਤਾਂ ਗੱਲ ਆ ਵੀ ਇਹਨੂੰ ਪੁੱਛਿਆ ਨਹੀਂ, ਇਹਦੇ ਕੋਈ ਪ੍ਰੂਫ ਨਹੀਂ, ਇਹਦੇ ਕੋਈ ਉਸ ਦੁਬਾਰੇ ਕੋਈ ਸਾਈਨ ਅੰਗੂਠਾ ਨਹੀਂ ਕਰਾਇਆ ਗਿਆ। ਜਿੰਨੇ ਇਹਦੇ ਪੁਰਾਣੇ ਪ੍ਰੂਫ ਪਏ ਸੀ, ਸਾਰੇ ਉਹ ਵਰਤ ਕੇ ਦੁਬਾਰੇ ਉਹਨਾਂ ਨੇ ਨਵਾਂ ਕਰਜ਼ਾ ਚਲਾਤਾ। ਹੁਣ ਉਹ ਮੰਨ ਲਓ ਲਗਭਗ ਵੱਡਾ ਇਹ ਕਰਜ਼ਾ ਭਰ ਚੁੱਕਿਆ ਹੈ, ਪਰ ਉਹਦੇ ਬਾਵਜੂਦ ਵੀ ਇਹ ਕੰਪਨੀ ਵਾਲਿਆਂ ਨੇ ਇਹਦੇ ਘਰ ਦੇ ਨੋਟਿਸ ਲਾਤਾ ਵੀ ਅਸੀਂ ਤੇਰੇ ਭਾਈ 31 ਤਰੀਕ ਨੂੰ ਅਸੀਂ ਉਹਦੇ ਘਰ ਦੀ ਕੁਰਕੀ ਕਰਾਂਗੇ। ਪਰ ਇਹ ਕੁਰਕੀ ਜਦੋਂ ਇੱਥੇ ਹਾਕਮ ਸਾਡੇ ਮੰਨ ਲਓ ਅੰਬਾਨੀ ਅਡਾਨੀ ਆ ਜਾਂ ਹੋਰ ਬਹੁਤ ਸਾਰੇ ਆ, ਮੋਦੀ ਵਰਗੇ, ਉਹਨਾਂ ਦੇ ਅਰਬਾਂ ਰੁਪਏ ਮਾਫ ਕਰ ਦਿੰਦੇ ਆ, ਪਰ ਇੱਥੇ ਇੱਕ ਗਰੀਬ ਦੀ ਘਰ ਦੀ ਕੁਰਕੀ ਕਰਨ ਦੇ ਜਿਹੜੇ ਆਰਡਰ ਕਰਦੇ ਆ, ਉਹਦੇ ਘਰ ਤੇ ਕਬਜ਼ਾ ਕਰਨ ਦੇ ਆਰਡਰ ਕੀਤੇ ਆ, ਗੈਰ ਕਾਨੂੰਨੀ ਆ, ਇਹ ਨਹੀਂ ਹੋਣਾ ਚਾਹੀਦਾ। ਪਰ ਫਿਰ ਵੀ ਸਾਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇੱਕ ਸਾਡੇ ਗਰੀਬ ਪਰਿਵਾਰ ਦੇ, ਖੇਤ ਮਜ਼ਦੂਰ ਪਰਿਵਾਰ ਦੀ ਜਿਹੜੀ ਕੁਰਕੀ ਕਰਨ ਦਾ ਇਹਨਾਂ ਨੇ ਆਰਡਰ ਕੀਤਾ ਹੈ, ਤੇ ਅਸੀਂ ਦੋਨੇ ਜਥੇਬੰਦੀਆਂ ਇਸ ਗੱਲ ਦੀ ਕੁਰਕੀ ਤੇ ਵਿਰੋਧ 'ਚ ਖੜਾਂਗੇ, ਕਿਉਂਕਿ ਕੁਰਕੀ, ਕਿਸੇ ਦਾ ਘਰ ਉਜਾੜਨਾ, ਕਿਸੇ ਦੇ ਘਰ ਤੋਂ ਕਬਜ਼ਾ ਕਰਨਾ ਗੈਰ ਕਾਨੂੰਨੀ ਆ। ਇਹ ਕਬਜ਼ਾ ਅਸੀਂ ਨਹੀਂ ਹੋਣ ਦੇਵਾਂਗੇ। ਦੋਨੇ ਜਥੇਬੰਦੀਆਂ ਅਸੀਂ ਇਸ ਮਸਲੇ ਤੇ ਲੜਾਂਗੇ।